ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਆਟੋ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਟੋ ਯੂਨੀਅਨ ਜਿੰਦਾਬਾਦ।
ਅੱਜ ਮੰਢਾਲੀ ਮੇਲੇ ਤੇ ਜਾਣ ਵਾਲੀਆਂ ਸੰਗਤਾਂ ਲਈ ਟੈਂਪੂ ਟਰੈਵਲ ਵਾਲਿਆਂ ਵੱਲੋਂ ਫ੍ਰੀ ਸੰਗਤਾਂ ਨੂੰ ਲਿਜਾਣ ਲਈ ਆਪਣੀਆਂ ਗੱਡੀਆਂ ਬੱਸ ਸਟੈਂਡ ਦੇ ਕੋਲ ਲਗਾ ਕੇ ਫ੍ਰੀ ਸੇਵਾ ਕੀਤੀ ਜਾ ਰਹੀ ਸੀ, ਪਰ ਆਟੋ ਰਿਕਸ਼ਾ ਵਾਲੀ ਯੂਨੀਅਨ ਵੱਲੋਂ ਉਨ੍ਹਾਂ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਟਰੈਵਲ ਵਾਲਿਆਂ ਵੱਲੋਂ ਉਨ੍ਹਾਂ ਦੇ ਸਟੈਂਡ ਤੇ ਕਬਜ਼ਾ ਕਰ ਲਿਆ ਹੈ। ਉੱਥੇ ਟਰੈਵਲ ਵਾਲਿਆਂ ਵੱਲੋਂ ਆਟੋ ਰਿਕਸ਼ਾ ਵਾਲਿਆਂ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰਦੇ ਹੋਏ ਕਿਹਾ ਕਿ ਅਸੀਂ 5 ਸਾਲ ਤੋਂ ਇਹ ਸੇਵਾ ਮੰਢਾਲੀ ਮੇਲੇ ਤੇ ਜਾਣ ਲਈ ਸੰਗਤਾਂ ਲਈ ਕਰਦੇ ਆ ਰਹੇ ਹਾਂ। ਸਾਡੀ ਇਸ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈ ਤੇ ਮੇਲੇ ਤੱਕ ਅਸੀਂ ਇਹ ਸੇਵਾ ਕਰਦੇ ਰਹਾਂਗੇ।
ਭਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਛਪਾਲ ਕੈਲੇ ਹੈ। ਮੈਂ ਸ਼ਹੀਦ ਭਗਤ ਸਿੰਘ ਆਟੋ ਵਰਕਰ ਯੂਨੀਅਨ ਦਾ ਇੱਥੇ ਪ੍ਰਧਾਨ ਹਾਂ ਜੀ।
ਤੁਸੀਂ ਇੱਥੇ ਸਾਰੇ ਇਕੱਠੇ ਹੋਏ ਆ, ਨਾਅਰੇਬਾਜ਼ੀ ਕਰ ਰਹੇ ਆ, ਕੀ ਕਾਰਨ ਕੀ ਆ?
ਇਹ ਵਜ੍ਹਾ ਇਹ ਹੈ ਕਿ ਮੰਢਾਲੀ ਮੇਲਾ ਚੱਲ ਰਿਹਾ ਜੀ। ਉਹ ਮੇਲੇ ਤੇ ਜਾਣ ਲਈ ਮਤਲਬ ਇੱਥੋਂ ਆਟੋ ਆਮ ਕਰਕੇ ਸਾਲ ਤੋਂ ਸਾਰਾ ਸਾਲ ਖੜਦੇ ਆ ਤੇ ਇੱਥੋਂ ਸਵਾਰੀਆਂ ਜਾਂਦੀਆਂ। ਪਰ ਅੱਜ ਇਹ ਹੋਇਆ ਕਿ ਟੈਂਪੂ ਟਰੈਵਲਰ ਵਾਲਿਆਂ ਨੇ ਆਣ ਕੇ ਇਸ ਅੱਡੇ ਦੇ ਉੱਤੇ ਕਬਜ਼ਾ ਕਰਕੇ ਬਦਮਾਸ਼ਾਂ ਵਾਂਗੂ ਜਿਹੜਾ ਟੇਬਲ ਵੀ ਆ ਉਹਦੇ ਤੇ ਬੈਠੇ, ਤੁਸੀਂ ਉਹਦੀ ਫੋਟੋ ਲੈ ਸਕਦੇ, ਦੇਖ ਸਕਦੇ ਆ।
ਕੌਣ ਬੈਠਾ, ਕੌਣ ਕਬਜ਼ਾ ਕਰਦਾ ਉੱਥੇ ਜੀ? ਕਿਹੜੀ ਯੂਨੀਅਨ?
ਇਹ ਟਰੈਵਲ ਯੂਨੀਅਨ ਵਾਲੇ ਆਣ ਕੇ ਬੈਠੇ।
ਕਿੱਥੋਂ ਦੀ ਹੈ ਇਹ ਟਰੈਵਲ ਯੂਨੀਅਨ, ਕਿੱਥੋਂ ਦੀ ਹੈ?
ਇਹ ਪਤਾ ਨਹੀਂ ਕਿੱਥੇ ਦੀ, ਸ਼ਾਇਦ ਫਗਵਾੜੇ ਦੀ ਆ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਜੇ ਤੁਸੀਂ ਸੇਵਾ ਵੀ ਕਰਨੀ ਆ, ਤੁਹਾਡਾ ਆਪਣਾ ਸਟੈਂਡ ਆ, ਉੱਥੇ ਬੈਠੋ ਜਾ ਕੇ, ਉੱਥੋਂ ਜਿਹੜੀ ਸਵਾਰੀ ਤੁਹਾਨੂੰ ਚੜ੍ਹੀ, ਜਿੰਨੀ ਸੇਵਾ ਕਰਨੀ ਕਰ ਲਓ, ਪਰ ਸਾਡੇ ਸਟੈਂਡ ਦੇ ਉੱਤੇ ਕਬਜ਼ਾ ਕਰਕੇ ਜਿੱਥੋਂ ਇਹਨਾਂ ਲੋਕਾਂ ਨੇ, ਆਟੋ ਵਾਲਿਆਂ ਨੇ 10-10, 20-20 ਰੁਪਏ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਣਾ, ਉੱਥੇ ਆਣ ਕੇ ਗੁੰਡਿਆਂ ਦੀ ਤਰ੍ਹਾਂ ਆਣ ਕੇ ਬੈਠੇ ਆ, ਸ਼ਰੇਆਮ ਧਮਕੀਆਂ ਦਿੰਦੇ। ਜੇ ਕੋਈ ਆਮ ਸਧਾਰਨ ਵੀ ਲੰਘਦਾ, ਇਹਨਾਂ ਨੇ ਆਪਣੇ ਟਰੈਵਲ ਜਿਹੜੇ ਟੈਂਪੂ ਟਰੈਵਲ ਆ, ਐਨ ਵਿੱਚ ਸੜਕ ਦੇ ਲਾਏ, ਤੁਸੀਂ ਉਹਨਾਂ ਦੀ ਫੋਟੋ ਖਿੱਚ ਸਕਦੇ, ਦੇਖ ਸਕਦੇ। ਜੇ ਕੋਈ ਆਮ ਸਧਾਰਨ ਵੀ ਇਹਨਾਂ ਨੂੰ ਕਹਿੰਦਾ ਵੀ ਸਾਈਡ ਤੇ ਕਰ ਲਓ।
ਤੁਸੀਂ ਜਿੱਦਾਂ ਦੱਸਿਆ ਕਿ ਇਹਨਾਂ ਨੇ ਆ ਕੇ ਇੱਥੇ ਕਬਜ਼ਾ ਕਰਕੇ ਆ ਕੇ ਬਹਿ ਗਏ, ਪਹਿਲਾਂ ਕੋਈ ਨਾ ਕੋਈ ਆ ਕੇ ਕਿਸੇ ਨੇ ਤੁਹਾਡੇ ਕੋਲ ਪੁੱਛਿਆ ਹੋਊਗਾ ਜੀ, ਇੱਥੇ ਅਸੀਂ ਗੱਡੀ ਖੜੀ ਕਰ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਆਏ ਆ ਔਰ ਧੱਕੇ ਨਾਲ ਕਰਕੇ ਬੈਠੇ ਆ ਕਬਜ਼ਾ। ਕਿਸੇ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਜੇ ਸਾਡੇ ਨਾਲ ਗੱਲ ਕਰਦੇ ਸੀ, ਕਹਿੰਦੇ ਨਹੀਂ ਵੀ ਅਸੀਂ ਇੱਥੇ ਰੋਜ਼ ਰਹਿੰਦੇ ਹਾਂ, ਤੁਸੀਂ ਆਪਣੇ ਸਟੈਂਡ ਤੇ ਜਾਓ। ਪਰ ਇਹਨਾਂ ਨੇ ਜਿੱਦਾਂ ਬਦਮਾਸ਼ ਹੁੰਦੇ ਆ, ਬਦਮਾਸ਼ਾਂ ਵਾਂਗੂ, ਮਹਾ ਬਦਮਾਸ਼ਾਂ ਵਾਂਗੂ ਆਣ ਕੇ ਬੈਠੇ ਆ, ਹੈੜ ਹੈੜ ਕਰਦੇ ਆ। ਮਤਲਬ ਜੇ ਕੋਈ ਸਧਾਰਨ ਬੰਦਾ ਵੀ ਇਹਨਾਂ ਨੂੰ ਕਹਿੰਦਾ ਯਾਰ ਸਾਈਡ ਤੇ ਕਰ ਲਓ, ਤਾਂ ਉਹਨੂੰ ਵੀ ਕਹਿੰਦੇ ਤੁਸੀਂ ਟਰੱਕ ਲੰਘਾਉਣੇ ਆ, ਤੁਸੀਂ ਟ੍ਰੇਨਾਂ ਲੰਘਾਉਣੀਆਂ। ਇਹਨਾਂ ਦੀ ਬੋਲਚਾਲ ਦੀ ਭਾਸ਼ਾ ਇੰਨੀ ਰਫ ਆ, ਜਾਣੀ ਮਤਲਬ ਸ਼ਰਮ ਨਹੀਂ ਆਉਂਦੀ ਆ ਜਿਹੋ ਜਿਹੀਆਂ ਇਹ ਗੱਲਾਂ ਕਰਦੇ ਆ।
ਪਿੰਡ ਮੰਢਾਲੀ ਦੇ ਵਿੱਚ ਜਿਹੜਾ ਮੇਲਾ ਚੱਲਦਾ ਪਿਆ, ਸੇਵਾ ਕਰਨੀ ਬਹੁਤ ਚੰਗੀ ਗੱਲ ਆ, ਤੁਹਾਨੂੰ ਉਹਦੇ ਵਿੱਚ ਕੀ ਪ੍ਰੋਬਲਮ ਆ ਰਹੀ ਆ?
ਸੇਵਾ ਕਰਨੀ ਸਾਨੂੰ ਕੋਈ ਉਹਨਾਂ ਤੇ ਦਿੱਕਤ ਨਹੀਂ। ਗੱਲ ਇਹ ਆ ਵੀ ਅਸੀਂ ਸੇਵਾ ਜੇ ਕੋਈ ਬੰਦਾ ਕਰ ਸਕਦਾ ਕਰੇ, 100 ਵਾਰ ਕੇ ਜੀ ਸਦਕੇ ਕਰੇ, ਪਰ ਜਿਹੜਾ ਸਟੈਂਡ ਤੇ ਲੋਕਾਂ ਨੇ, ਜਿਹਨਾਂ ਨੇ ਰੋਟੀ ਕਮਾਉਣੀ, ਜਿਹਨਾਂ ਦਾ ਧੰਦਾ ਹੀ, ਜਿਹਨਾਂ ਦਾ ਘਰ ਹੀ ਚੁੱਲ੍ਹੇ ਇਹਦੇ ਨਾਲ ਚੱਲਣਾ ਬਈ ਉਹਨਾਂ ਨੇ ਪੈਸੇ ਕਮਾ ਕੇ ਲਿਜਾਣੇ ਤੇ ਆਪਣਾ ਪਰਿਵਾਰ ਪਾਲਣਾ, ਉਹ ਸੇਵਾ ਧੱਕੇ ਨਾਲ ਤਾਂ ਕੋਈ ਨਹੀਂ ਕਰਾ ਸਕਦਾ ਨਾ ਸੇਵਾ। ਇਹ ਵੀ ਇਹਨਾਂ ਨੇ ਜਿਹੜੀਆਂ ਆਟੋ ਉੱਧਰ ਚੱਲਦੀਆਂ ਸਾਡੇ ਵੱਲੋਂ, ਇਹ 30 ਰੁਪਏ ਕਿਰਾਇਆ, ਪਰ ਬਾਬਿਆਂ ਦੀ ਚਲੋ ਵੀ ਲੋਕਾਂ ਦੀ ਸੇਵਾ ਕਰਨ 20 ਰੁਪਏ ਕਿਰਾਇਆ ਵੀ ਕਰ ਦਿੱਤਾ, ਜਿੰਨੀ ਉਹ ਸੇਵਾ ਕਰ ਸਕਦੇ ਕਰ ਸਕਦੇ ਆ। ਪਰ ਜੇ ਇਨੀ ਸੇਵਾ ਕਰਨੀ ਆ, ਇਹਨੇ ਆਪਣੇ ਸਟੈਂਡ ਤੋਂ ਕਰਨ ਨਾ, ਆਪਣੇ ਸਟੈਂਡ ਤੋਂ ਭਰ ਭਰ ਕੇ ਲੈ ਜਾਣ, ਜਿੱਦਾਂ ਮਰਜ਼ੀ ਲੈ ਜਾਣ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਪਰ ਸਾਡੇ ਸਟੈਂਡ ਦੇ ਉੱਤੇ ਕਬਜ਼ਾ ਕਰਕੇ ਤੇ ਆ ਧੱਕੇ ਨਾਲ ਆਟੋ ਕਹਿੰਦੇ ਬਾਹਰ ਕੱਢ ਲਓ, ਨਹੀਂ ਤਾਂ ਭੰਨ ਤੋੜ ਸਿੱਟਣੇ ਆ, ਇਦਾਂ ਧਮਕੀਆਂ ਦੇਣੀਆਂ, ਇਹ ਤਾਂ ਸਰਾਸਰ ਬੇਇਨਸਾਫੀ, ਧੱਕਾ ਆ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਅਸੀਂ ਐਸਐਸਪੀ ਸਾਹਿਬ ਦੇ ਗਏ ਸੀ ਹੁਣੇ, ਉਹਨਾਂ ਨੇ ਕਿਹਾ ਵੀ ਤੁਸੀਂ 15 ਮਿੰਟ ਵੇਟ ਕਰੋ, ਮੈਂ ਉੱਥੇ ਆਣ ਕੇ ਮੌਕਾ ਦੇਖਦਾ। ਅਸੀਂ ਉਹਨਾਂ ਦੀ ਉਡੀਕ ਕਰ ਰਹੇ ਹਾਂ।
ਤੇ ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹ ਆ ਵੀ ਇਹ ਜਿਹੜੀਆਂ ਟੈਂਪੂ ਟਰੈਵਲ ਲੱਗੀਆਂ ਆ ਨਜਾਇਜ਼ ਇੱਥੇ ਖੜੀਆਂ ਔਰ ਉਹ ਟ੍ਰੈਫਿਕ ਦੇ ਵਿੱਚ ਵੀ ਆਉਣ ਜਾਣ ਦੇ ਲੋਕਾਂ ਦੇ ਵਿੱਚ ਵੀ ਰੁਕਾਵਟ ਖੜੀਆਂ ਕਰਦੀਆਂ, ਇਹਨਾਂ ਟੈਂਪੂ ਡਰਾਈਵਰਾਂ ਨੂੰ ਸਾਡੇ ਇਸ ਸਟੈਂਡ ਤੋਂ ਚੁਕਾ ਕੇ ਇਹਨਾਂ ਨੂੰ ਆਪਣੇ ਸਟੈਂਡ ਤੇ ਭੇਜਿਆ ਜਾਵੇ। ਉੱਥੋਂ ਜਿਹੜੀ ਸੇਵਾ ਕਰਨੀ ਜੀ ਸਦਕੇ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਸਟੈਂਡ ਆ, ਦੇਖੋ ਸਾਰੀਆਂ ਆਟੋ ਇਹਨਾਂ ਨੇ ਧੱਕੇ ਨਾਲ ਬਾਹਰ ਕੱਢ ਦਿੱਤੀਆਂ। ਸਾਡੀਆਂ ਅੰਦਰ ਸਟੈਂਡ ਦੇ ਉੱਤੇ ਗੱਡੀਆਂ ਲੱਗਣੀਆਂ ਚਾਹੀਦੀਆਂ ਤੇ ਇਹਨਾਂ ਨੂੰ ਇੱਥੋਂ ਇਹਨਾਂ ਦੀਆਂ ਗੱਡੀਆਂ ਆਪਣੇ ਉਹਨਾਂ ਦੇ ਸਟੈਂਡ ਤੇ ਜਾਣੀਆਂ ਚਾਹੀਦੀਆਂ। ਇਹ ਡਿਮਾਂਡ ਹੈ ਸਾਡੀ।
ਭਾਜੀ, ਮੇਰਾ ਨਾਮ ਅਮਨ ਆ। ਅਸੀਂ ਇੱਥੇ ਭਾਜੀ, ਇਹ ਸਾਡਾ ਟੈਕਸੀ ਸਟੈਂਡ ਆ ਪਹਿਲਾਂ ਤੋਂ ਹੀ, ਬਟ ਇਹ ਅਸੀਂ ਇੱਥੇ ਸਿਰਫ ਭਾਜੀ 5 ਦਿਨ ਲਈ ਸੇਵਾ ਕਰਦੇ ਆ। 5 ਦਿਨ ਲਈ ਇੱਥੇ ਸਿਰਫ ਸੇਵਾ ਕਰਦੇ ਆ ਆ ਕੇ। ਸਾਲ ਬਾਅਦ ਅਸੀਂ 5 ਦਿਨ ਲਈ ਆਈਦਾ। ਸਾਰੇ ਜਿੰਨੇ ਟੈਕਸੀਆਂ ਵਾਲੇ ਭਰਾ ਆ ਆਪਣੇ, ਫ੍ਰੀ ਸੇਵਾ ਚੱਲਦੀ ਮੰਢਾਲੀ ਸ਼ਰੀਫ ਲਈ, ਹਨਾ। ਕੋਈ ਕਿਸੇ ਨੂੰ ਅਸੀਂ ਬਾਹਰ ਜਾਣ ਲਈ ਨਹੀਂ ਕਿਹਾ, ਕੋਈ ਕਿਸੇ ਨਾਲ ਕੋਈ ਕਿੰਤੂ ਪਰੰਤੂ ਨਹੀਂ ਕੀਤੀ। ਜਾਂ ਉਹਨਾਂ ਨੂੰ ਇਸ ਗੱਲ ਦੀ ਪ੍ਰੋਬਲਮ ਸੀਗੀ ਵੀ ਤੁਸੀਂ ਆਵਾਜ਼ ਨਾ ਮਾਰੋ ਸਵਾਰੀਆਂ ਨੂੰ। ਅਸੀਂ ਆਪਣੀ ਗੱਡੀਆਂ ਦੀ ਜਗ੍ਹਾ ਵੀ ਚੇਂਜ ਕਰਕੇ ਪੁਲ ਥੱਲੇ ਕਰ ਲਈ, ਪਹਿਲਾਂ ਬੱਸ ਅੱਡੇ ਤੋਂ ਭਰ ਕੇ ਜਾਂਦੇ ਸੀ।
ਭਾਜੀ, ਉਹਨਾਂ ਦਾ ਇਹ ਕਹਿਣਾ ਕਿ ਸਾਡੇ ਉੱਥੇ ਆਟੋ ਲੱਗੇ ਹੋਏ ਆ ਸੀ, ਇਹਨਾਂ ਨੇ ਗੱਡੀਆਂ ਲੈ ਕੇ ਖੜੀਆਂ ਕੀਤੀਆਂ, ਸਾਡੀਆਂ ਆਟੋ ਸਾਡੇ ਸਟੈਂਡ ਤੋਂ ਬਾਹਰ ਕਰਤੀਆਂ।
ਭਾਜੀ, ਤੁਸੀਂ ਕੈਮਰਾ ਮਾਰੋ, ਇੱਥੇ ਉਹਨਾਂ ਦੇ ਆਟੋ ਲੱਗੇ ਆ ਸਾਰੇ ਪਿੱਛੇ, ਠੀਕ ਆ? ਉੱਥੇ ਸਾਡੀ ਕੋਈ ਵੀ ਗੱਡੀ ਖੜੀ ਦਿਖਾ ਦਿਓ। ਸਾਡੀਆਂ ਗੱਡੀਆਂ ਪੁਲ ਥੱਲੇ ਖੜੀਆਂ ਭਾਜੀ।
ਤੇ ਭਾਜੀ, ਉਹ ਕਹਿੰਦੇ ਕਿ ਜਿਹੜੇ ਰੋਡ ਤੇ ਗੱਡੀਆਂ ਅਸੀਂ ਲਾਈਆਂ, ਉਹ ਇਹਨਾਂ ਕਰਕੇ ਲਾਈਆਂ ਰੋਡ ਤੇ ਗੱਡੀਆਂ, ਆਟੋ ਸਾਡੇ ਜਿੰਨੀਆਂ ਲੱਗੀਆਂ।
ਭਾਜੀ, ਹੁਣ ਆਪਣੇ ਆਪ ਗੱਡੀਆਂ ਆਉਣੀ, ਅਸੀਂ ਹੁਣ ਕਹਿੰਦੇ ਉਹਨਾਂ ਦਾ, ਅਸੀਂ ਤਾਂ ਉਹਨਾਂ ਦੇ ਟੈਕਸੀ ਸਟੈਂਡ, ਉਹਨਾਂ ਦੇ ਸਟੈਂਡ ਤੇ ਜਾਂਦੇ ਹੀ ਨਹੀਂ ਨਾ।
ਮਤਲਬ ਤੁਹਾਡੇ ਕਹਿਣ ਦਾ ਸਟੈਂਡ ਉਹਨਾਂ ਦਾ ਅਲੱਗ ਹੈ, ਤੁਹਾਡਾ ਅਲੱਗ ਹੈ ਜੀ?
ਅਸੀਂ ਉਹਨਾਂ ਦੇ ਨਾਲ ਬਿਲਕੁਲ ਭਾਜੀ, ਅਸੀਂ ਪੁਲ ਥੱਲੇ ਖੜੇ ਆ, ਅਸੀਂ ਸੇਵਾ ਲਈ ਖੜੇ ਆ। ਅਸੀਂ ਤਾਂ ਉਹਨਾਂ ਦੇ ਕਹਿਣ ਤੇ ਉਧਰ ਗੱਡੀਆਂ ਲਿਜਾਣੀਆਂ ਵੀ ਬੰਦ ਕੀਤੀਆਂ, ਅਸੀਂ ਇੱਥੋਂ ਭਰਨੀਆਂ ਸਟਾਰਟ ਕੀਤੀਆਂ ਭਾਜੀ।
ਠੀਕ ਹੈ।
ਤੇ ਉਹ ਕਹਿੰਦੇ ਕਿ ਸਾਡੇ ਨਾਲ ਮਤਲਬ ਰੂਡ, ਮਤਲਬ ਗਲਤ ਤਰੀਕੇ ਨਾਲ ਵਿਹਾਵ ਕਰਦੇ ਆ।
ਨਹੀਂ ਭਾਜੀ, ਅਸੀਂ ਕਦੇ, ਅਸੀਂ ਸੇਵਾ ਲਈ ਆਏ ਆ ਭਾਜੀ, ਅਸੀਂ ਕਿਸੇ ਨਾਲ ਕੋਈ ਗਲਤ ਬਿਹੇਵ ਨਹੀਂ ਕੀਤਾ। ਸਾਰੇ ਜਿੰਨੇ ਬੰਦੇ ਸਾਡੇ ਖੜੇ ਆ, ਕੋਈ ਬੰਦਾ ਕਿਸੇ ਨੂੰ ਗਲਤ ਨਹੀਂ ਬੋਲਦਾ। ਅਸੀਂ ਪੁਲ ਥੱਲੇ ਖੜੇ ਆ, ਨਾਲ ਇਹ ਵੀ ਦੇਖਦੇ ਆ ਵੀ ਟ੍ਰੈਫਿਕ ਵੀ ਚੱਲਦਾ ਆ ਕਿ ਅਸੀਂ ਤਾਂ ਸੰਗਤ ਲਈ ਖੜੇ ਆ ਭਾਜੀ, ਫ੍ਰੀ ਸੇਵਾ, ਫ੍ਰੀ ਆਫ ਕਾਸਟ ਖੜੇ ਆ। ਸਾਡੇ ਬੰਦਿਆਂ ਚੋਂ ਕੋਈ ਵੀ ਬੰਦਾ ਕਹਿ ਦੇਵੇ ਕੋਈ ਪੈਸੇ ਲਈ ਕੰਮ ਕਰਦਾ, ਅਸੀਂ ਜ਼ਿੰਮੇਵਾਰ ਆ ਉਸ ਗੱਲ ਦੇ ਭਾਜੀ।
ਤੁਹਾਡੇ ਕਹਿਣ ਦਾ ਮਤਲਬ ਜਦ ਤੱਕ 5 ਦਿਨ ਮੇਲਾ ਹੈਗਾ ਵਾ, ਤੁਹਾਡੀ ਸੇਵਾ 5 ਦਿਨ ਚੱਲੂਗੀ ਜੀ?
ਹਾਂਜੀ। 5 ਦਿਨ ਭਾਜੀ, ਉਹ ਵੀ ਅਸੀਂ ਇਹਨਾਂ ਨਾਲ ਕੋਆਪਰੇਟ ਕਰਦੇ ਭਾਜੀ, ਆਪਣਾ ਟਾਈਮ ਘਟਾਇਆ। ਅੱਗੇ ਅਸੀਂ ਪੂਰਾ ਦਿਨ ਸੇਵਾ ਕਰਦੇ ਸੀ, ਰਾਤ ਨੂੰ ਵੀ ਲੇਟ ਨਾਈਟ ਸੇਵਾ ਕਰਦੇ ਸੀ। ਹੁਣ ਅਸੀਂ ਸ਼ਾਮ ਨੂੰ 7 ਵਜੇ ਬੰਦ ਕਰ ਦਿੰਦੇ ਆ, ਸਵੇਰ ਨੂੰ ਸਾਡਾ 10 ਕੁ ਵਜੇ ਦਾ ਟਾਈਮ ਦਾ ਸਟਾਰਟ ਆ, ਬਟ ਫੇਰ ਵੀ ਅਸੀਂ ਇਹਨਾਂ ਕਰਕੇ 12 ਵਜੇ ਆਉਂਦੇ ਭਾਜੀ।
ਅਸੀਂ 7 ਤੋਂ 8 ਘੰਟੇ ਸਿਰਫ ਲਾਉਂਦੇ ਆ ਵੀ ਇਹਨਾਂ ਦਾ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਹਨਾ। ਬਟ ਇਹ ਹੁਣ ਇਹੀ ਚਾਹੁੰਦੇ ਆ ਭਾਜੀ, ਇਹਨਾਂ ਦੀ ਅੱਜ ਵੀ ਇਹੀ ਗੱਲ ਸੀਗੀ ਵੀ ਕੱਲ ਤੁਹਾਡੀਆਂ ਹੁਣ ਜਿਹੜਾ ਭਾਜੀ ਬੰਦਾ ਸੇਵਾ ਲਈ ਆਉਂਦਾ, ਉਹ ਆਪਣੇ ਆਪ ਹੀ ਆਈ ਜਾਂਦਾ। ਕੱਲ ਸਾਡੀਆਂ ਪੰਜ ਗੱਡੀਆਂ ਸੀ, ਅੱਜ 15 ਹੋ ਗਈਆਂ, ਕੱਲ ਨੂੰ ਹੋ ਸਕਦਾ 25 ਹੋ ਜਾਣ, ਹਨਾ। ਇਹਨਾਂ ਦੇ ਕਹਿਣ ਦਾ ਮਤਲਬ ਆ ਵੀ ਤੁਸੀਂ ਚਾਰ ਕੁ ਗੱਡੀਆਂ ਲਾਓ। ਭਾਜੀ, ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਸੇਵਾ।
ਇਹ ਚਾਹੁੰਦੇ ਆ ਵੀ ਇਹ ਪਰੇ ਹੋ ਜਾਣ, ਅਸੀਂ ਆਪਣੀ ਮਰਜ਼ੀ ਨਾਲ ਕਿਰਾਇਆ ਲਈਏ, ਜਿੱਥੇ 20 ਲੈਂਦੇ ਉੱਥੇ 30 ਲਈਏ ਆਪਣੀ ਮਰਜ਼ੀ ਨਾਲ ਵੀ। ਇਸ ਕਰਕੇ ਮਤਲਬ ਹੈ ਨਹੀਂ। ਨਾਲੇ ਸਾਡਾ ਇਹਨਾਂ ਨਾਲ ਕਿਹੜੀ ਕੋਈ ਦੁਸ਼ਮਣੀ ਆ ਜਿਹੜਾ ਅਸੀਂ ਇਹਨਾਂ ਨੂੰ ਚੰਗਾ ਮਾੜਾ ਬੋਲਣਾ ਆ, ਹਨਾ? ਦੇਖੋ, ਅਸੀਂ ਵੀ ਡਰਾਈਵਰ ਆ, ਇਹ ਵੀ ਡਰਾਈਵਰ ਆ, ਠੀਕ ਨਹੀਂ? ਅਸੀਂ ਆਪਣੀ ਜੇਬ ਚੋਂ ਤੇਲ ਫੂਕ ਕੇ ਸੇਵਾ ਕਰਨ ਡਏ ਆ, ਇਹ ਪੈਸੇ ਕਰਨ ਡਏ ਆ।
ਉਹਨਾਂ ਦਾ ਨਾਲ ਇਹ ਵੀ ਕਹਿਣਾ ਨਾ, ਜਿੱਦਾਂ ਭਾਜੀ ਹੋਣਾਂ ਦੱਸਿਆ ਵਾ ਕਿ ਪਹਿਲਾਂ ਚਾਰ ਪੰਜ ਗੱਡੀਆਂ ਸੀ, ਹੋਰ ਸਾਰਿਆਂ ਨੇ ਸੇਵਾ ਲਾਉਣ ਤੋਂ ਬਾਅਦ ਗੱਡੀਆਂ ਹੋਰ ਵੱਧ ਗਈਆਂ, 10 ਤੋਂ 15 ਹੋ ਗਈਆਂ, ਕੱਲ ਨੂੰ 25 ਵੀ ਹੋ ਸਕਦੀਆਂ।
ਭਾਜੀ, ਅਸੀਂ
ਉਹਨਾਂ ਦਾ ਕਹਿਣਾ ਇਹ ਹੈ ਕਿ ਸਾਨੂੰ ਇਹਨਾਂ ਨੇ ਕਿਹਾ ਸੀ ਸਿਰਫ ਅਸੀਂ ਚਾਰ ਜਾਂ ਪੰਜ ਗੱਡੀਆਂ ਲਾਣੀਆਂ, ਪਰ ਇਹਨਾਂ ਨੇ ਸਾਡੇ ਕੰਮ ਨੂੰ ਰੁਕਾਵਟ ਪਾਉਣ ਲਈ ਇਹਨਾਂ ਨੇ ਗੱਡੀਆਂ ਹੋਰ ਸੇਵਾ ਤੇ ਲਾ ਲਈਆਂ ਤਾਂ ਕਿ ਸਾਡਾ ਕੰਮ ਠੰਡਾ ਹੋ ਜਾਵੇ।
ਏਦਾਂ ਭਾਜੀ ਹੋ ਸਕਦਾ? ਇਹ ਆਪਾਂ ਸੇਵਾ ਦੇ ਉੱਤੇ ਕਿਸੇ ਨੂੰ ਬੰਨ੍ਹ ਕੇ ਕਹਿ ਸਕਦੇ ਹਾਂ ਵੀ ਇੱਥੇ ਪੰਜ ਬੰਦੇ ਹੀ ਸੇਵਾ ਕਰ ਸਕਦੇ ਆ? ਸੇਵਾ ਤਾਂ ਸਾਰਿਆਂ ਲਈ ਖੁੱਲੀ ਆ, ਕੋਈ ਵੀ ਆ ਸਕਦਾ ਭਾਜੀ। ਭਾਜੀ, ਪਿਛਲੇ 5 ਸਾਲਾਂ ਤੋਂ ਲਗਾਤਾਰ ਗੱਡੀਆਂ ਚੱਲੀਆਂ ਆਉਂਦੀਆਂ। ਇਹ ਲਾਸਟ ਵਾਲੇ ਦਿਨ ਜਿੱਦਣ ਰਸ਼ ਹੁੰਦਾ, ਉਦਣ ਤਾਂ 30 ਗੱਡੀਆਂ ਵੀ ਹੋ ਜਾਂਦੀਆਂ ਭਾਜੀ।
ਟਰੱਕ ਟਰੱਕ ਆਉਣੇ, ਟਰਾਲੀਆਂ ਆਉਣੀਆਂ।
ਉਦਣ ਤਾਂ 30 ਤੋਂ 35 ਗੱਡੀਆਂ ਵੀ ਹੋ ਜਾਂਦੀਆਂ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਮਸਲਾ ਕੀ ਆ ਭਾਜੀ, ਉਹਨਾਂ ਦਾ ਹੁਣ ਮਨ ਮਰਜ਼ੀ ਨਹੀਂ ਚੱਲਦੀ। ਜੇ ਸਾਡੀਆਂ ਗੱਡੀਆਂ ਮੰਨ ਲਓ ਜਦੋਂ ਹਟ ਜਾਂਦੀਆਂ, ਉਹ ਜਿੱਥੇ 20 ਲੈਣੇ ਉੱਥੇ 50 ਵੀ ਮੰਗਦੇ ਆ ਫਸੇ ਬੰਦੇ ਤੋਂ। ਰੌਲਾ ਇਸ ਗੱਲ ਦਾ, 100 ਵੀ ਲੈਂਦੇ ਆ।
ਭਾਈ, ਆਟੋ ਯੂਨੀਅਨ ਵਾਲੇ ਨੇ ਜਿੱਦਾਂ ਹੜਤਾਲ ਕੀਤੀ ਹੋਈ ਆ, ਤੇ ਜਿਹੜੇ ਤਾਂ ਮੇਲੇ ਤੇ ਜਾ ਰਹੇ ਆ, ਕੋਈ ਤਾਂ ਮੇਲੇ ਤੇ ਨਹੀਂ ਜਾ ਰਿਹਾ, ਉਹ ਸਵਾਰੀ ਵੀ ਪਰੇਸ਼ਾਨ ਹੋ ਰਹੀ ਆ, ਉਹਦਾ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਆ?
ਹਾਂਜੀ, ਦੇਖੋ, ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਨਹੀਂ ਤੁਸੀਂ ਹੜਤਾਲ ਕਰੋ, ਆਪਣਾ ਕੰਮ ਕਰਨ। ਇਨ ਕੇਸ ਫੇਰ ਵੀ ਉਹ ਆਪਣੀ ਮਰਜ਼ੀ ਨਾਲ ਬੈਠੇ ਆ, ਲੋਕਾਂ ਦਾ ਕੋਈ ਕਸੂਰ ਨਹੀਂ ਭਾਜੀ। ਅਸੀਂ ਰੋਜ਼ੇ ਵਾਲੀ ਸੰਗਤ ਲਈ ਬੈਠੇ ਆ, ਪਰ ਉਹਦੇ ਬਾਵਜੂਦ ਵੀ ਜੇ ਕੋਈ ਬੰਦਾ ਪਰੇਸ਼ਾਨ ਹੁੰਦਾ, ਉਹਦੇ ਲਈ ਵੀ ਅਵੇਲੇਬਲ ਆ ਅਸੀਂ ਭਾਜੀ। ਸਾਨੂੰ ਕੋਈ ਪ੍ਰੋਬਲਮ ਨਹੀਂ, ਲਾਗੇ ਛਾਗੇ ਦੇ ਕਿਲੋਮੀਟਰ, 2 ਕਿਲੋਮੀਟਰ ਕਿਸੇ ਨੂੰ ਇੱਧਰ ਉੱਧਰ ਵੀ ਛੱਡਣਾ ਪਿਆ, ਉਹਦੇ ਲਈ ਵੀ ਬੈਠੇ ਆ ਅਸੀਂ।
ਅਸੀਂ ਤਾਂ ਕਹਿੰਦੇ ਆ, ਅਸੀਂ ਕਹਿੰਦੇ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਆਪਣਾ ਨਾਮ ਪਰਮਜੀਤ ਆਪਣਾ ਜੀ।
ਇਹ ਭਾਜੀ, ਜਿਹੜਾ ਉਹਨਾਂ ਨੇ ਦੂਜੀ ਪਾਰਟੀ ਆਟੋ ਯੂਨੀਅਨ ਨੇ ਇਲਜ਼ਾਮ ਲਾਇਆ ਤੁਹਾਡੇ ਤੇ ਕਿ ਤੁਸੀਂ ਇੱਥੇ ਆ ਕੇ ਸਾਡੇ ਟੈਕਸੀ ਸਟੈਂਡ ਤੇ ਆ ਕੇ ਤੇ ਜਿੰਨੀਆਂ ਸਾਡੇ ਉੱਥੇ ਆਟੋ ਵਗੈਰਾ ਖੜੀਆਂ ਸੀ, ਸਾਰੀਆਂ ਬਾਹਰ ਕੱਢ ਕੇ ਤੁਸੀਂ ਉੱਥੇ ਆ ਕੇ ਆਪਣੀਆਂ ਗੱਡੀਆਂ ਲੈ ਕੇ ਕਬਜ਼ਾ ਕਰ ਲਿਆ।
ਇਹ ਬਿਲਕੁਲ ਗਲਤ ਹੈ ਜੀ। ਅਸੀਂ ਸੇਵਾ ਕਰਦੇ ਪਏ ਹਾਂ, ਅਸੀਂ ਕਿਸੇ ਨੂੰ ਰੋਕਿਆ ਨਹੀਂ, ਠੀਕ ਨਹੀਂ? ਉਹਨਾਂ ਨੂੰ ਵੀ ਇਹ ਗੱਲ, ਤੁਸੀਂ ਆਟੋ ਲਾਓ ਆਪਣੀਆਂ। ਅਸੀਂ 12 ਵਜੇ ਆਉਂਦੇ ਹਾਂ, ਸ਼ਾਮ ਨੂੰ 6 ਵਜੇ ਬੰਦ ਕਰ ਦਿੰਦੇ ਹਾਂ, ਠੀਕ ਨਹੀਂ? ਅਸੀਂ ਉਹਨਾਂ ਦੀ ਸਪੋਰਟ ਪੂਰੀ ਕਰਦੇ ਪਏ ਹਾਂ। ਜਿੱਦਾਂ ਉਹਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਆਪਣੀਆਂ ਆਟੋ ਗੱਡੀਆਂ ਇੱਥੇ ਖੜੀ ਕਰੋ, ਨਾ ਤੁਸੀਂ ਬਾਜ ਮਾਰੋ, ਨਾ ਤਾਂ ਅਸੀਂ ਕੋਈ ਬਾਜ ਮਾਰਦੇ ਪਏ ਹਾਂ, ਨਾ ਅਸੀਂ ਗੱਡੀਆਂ ਉੱਥੇ ਖੜੀ ਕੀਤੀਆਂ। ਸਵਾਰੀ ਆਪਣੇ ਆਪ, ਤੁਹਾਨੂੰ ਪਤਾ ਹੈ, ਉਹ ਆਪਣੇ ਆਪ ਇੱਥੇ ਆ ਰਹੀ ਹੈ, ਠੀਕ ਨਹੀਂ? ਸਾਡੀ ਕੋਈ, ਅਸੀਂ ਬਿਲਕੁਲ ਫ੍ਰੀ ਸੇਵਾ ਕਰਦੇ ਪਏ ਹਾਂ, ਬਿਲਕੁਲ ਫ੍ਰੀ ਸੇਵਾ। ਪਿਛਲੇ 5 ਸਾਲ।